ਰੱਖੜੀ ਵਾਲੇ ਦਿਨ ਤੜਕਸਾਰ ਵਾਪਰ ਗਿਆ ਭਾਣਾ, ਘਰ ਨੇੜੇ ਬਣੇ ਟੈਂਟ ਹਾਊਸ ਦੇ ਗੁਦਾਮ 'ਚ ਲੱਗੀ ਭਿਆਨਕ ਅੱਗ, ਲੱਖਾਂ ਦਾ ਸੜਿਆ ਸਮਾਨ, ਕਰਜ਼ਾ ਚੁੱਕ ਕੇ ਬਣਾਇਆ ਸੀ ਸਮਾਨ, ਪਰਿਵਾਰ ਨੇ ਭਰੇ ਮਨ ਨਾਲ ਦੁੱਖ ਕੀਤਾ ਬਿਆਨ, ਸਰਕਾਰ ਤੋਂ ਮੁਆਵਜ਼ੇ ਦੀ ਕੀਤੀ ਮੰਗ। SULTANPURLODHI ਦੀ ਸੰਘਣੀ ਆਬਾਦੀ 'ਚ ਸਥਿਤ ਮੁਹੱਲਾ ਮੋਰੀ 'ਚ ਇੱਕ ਘਰ ਦੇ ਨਾਲ ਟੈਂਟ ਹਾਊਸ ਦੇ ਇੱਕ ਗੁਦਾਮ 'ਚ ਤੜਕਸਾਰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਉਸ ਦਾ ਪ੍ਰਭਾਵ ਨਾਲ ਲੱਗਦੇ ਮਕਾਨ ਨੂੰ ਵੀ ਪਿਆ। ਤੜਕਸਾਰ ਜਦੋਂ ਸਫਾਈ ਕਰਮੀ ਪਾਸੋਂ ਪਰਿਵਾਰ ਨੂੰ ਘਟਨਾ ਬਾਰੇ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਘਰ ਵਿੱਚੋਂ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ ਤੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਘਟਨਾ ਦੀ ਸੂਚਨਾ ਦਿੱਤੀ। ਜਿਵੇਂ ਹੀ ਫਾਇਰ ਬ੍ਰਿਗੇਡ ਨੂੰ ਘਟਨਾ ਦੀ ਜਾਣਕਾਰੀ ਮਿਲੀ, ਉਹ ਮੌਕੇ ਤੇ ਪਹੁੰਚ ਗਏ। ਲਗਭਗ ਦੋ ਘੰਟੇ ਦੀ ਸਖਤ ਮਿਹਨਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਇਸ ਦੌਰਾਨ ਟੈਂਟ ਹਾਊਸ ਦਾ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਵੱਡੇ ਪੱਧਰ ਤੇ ਟੈਂਟ ਹਾਊਸ ਦੇ ਨਾਲ ਸੰਬੰਧਿਤ ਸਮਾਨ ਪਿਆ ਹੋਇਆ ਸੀ। ਅੱਗ ਲੱਗਣ ਕਾਰਨ ਆਸ-ਪਾਸ ਦੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪੀੜਤ ਅਨੁਸਾਰ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ, ਪਰੰਤੂ ਇਸ ਦੌਰਾਨ ਉਸ ਦਾ ਕਰੀਬ ਪੰਦਰਾਂ ਲੱਖ ਰੁਪਏ ਦਾ ਨੁਕਸਾਨ ਹੋਇਆ। ਉਹਨਾਂ ਕਿਹਾ, ਅਸੀਂ ਬਹੁਤ ਹੀ ਮੁਸ਼ਕਿਲ ਨਾਲ ਅੱਗ 'ਚੋਂ ਬਾਹਰ ਆ ਕੇ ਆਪਣੀ ਜਾਨ ਬਚਾਈ ਹੈ। ਗਨੀਮਤ ਰਹੀ ਹੈ ਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਤਿੰਨ ਤੋਂ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਜੂਦ ਸਨ। ਇਸ ਘਟਨਾ ਤੇ ਪੀੜਤਾ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਧੀ ਟੈਂਟ ਅਹ, ਅਚਾਨਕ ਅੱਗ ਲੱਗੀ ਆ, ਕੋਈ ਪਤਾ ਨੀ ਲੱਗਾ, ਬਸ ਕਿਤੇ ਬਚਾਅ ਹੋਇਆ ਵਾ, ਯਾਨੀ ਕਿ ਮਸੀ ਕਿਤੇ ਬਾਹਰ ਨਿਕਲੇ ਆ, ਇੰਨਾ ਹੀ ਬਚਾਅ ਹੋ ਗਿਆ। ਯਾਨੀ ਕਿ ਨੁਕਸਾਨ ਕਾਫੀ ਹੋ ਗਿਆ, ਸਮਾਨ ਸਾਰਾ, ਯਾਨੀ ਕਿ ਲੱਖਾਂ ਸਮਾਨ ਸੜ ਕੇ ਸੁਆਹ ਹੋ ਗਿਆ ਵਾ ਤੇ ਸਾਰਾ ਕੁਝ, ਯਾਨੀ ਕਿ ਜੋ ਵਾਇਰਿੰਗ ਵੂਰਿੰਗ ਸਭ ਕੁਝ ਹੀ, ਅਹ, ਲੈਂਟਰ ਲੂੰਟਰ ਸਭ ਕੁਝ ਯਾਨੀ ਕਿ ਸੜ ਸੁੜ ਗਿਆ ਵਾ, ਅਹ, ਡਿੱਗ ਗਿਆ ਥੱਲੇ। ਇਹ ਸਾਢੇ ਕੁ ਪੰਜ ਵਜੇ ਦੀ ਘਟਨਾ ਵਾ। ਟੈਂਟ ਹਾਊਸ ਕਰੀਬ ਕਰੀਬ ਸਾਰੇ ਟੈਂਟ ਹਾਊਸ ਸੀਗਾ, ਟੇਬਲ, ਕੁਰਸੀਆਂ ਤੇ ਅਹ, ਪੰਡਾਲ, ਇਹ ਅਮੂਮਨ ਬਾਰਾਂ ਚੌਦਾਂ ਲੱਖ ਦਾ ਟੈਂਟ ਦਾ, ਬਾਕੀ ਰਿਪੇਅਰਿੰਗ ਵਗੈਰਾ ਤੇ ਪਤਾ ਨਹੀਂ।
ਫਾਇਰ ਬ੍ਰਿਗੇਡ ਟਾਈਮ ਸਿਰ ਆ ਗਈ ਜੀ?
ਫਾਇਰ ਬ੍ਰਿਗੇਡ ਆ ਗਈ ਸੀ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਨੂੰ ਇਹ ਆ ਕਿ ਅ, ਮੁਆਵਜ਼ਾ ਦਿੱਤਾ ਜਾਵੇ ਸਾਨੂੰ, ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਨਾ, ਮੇਰਾ ਨਾਂ ਸੁਭਾਸ਼ ਚੰਦਰ। ਘਟਨਾ ਸਾਨੂੰ ਕੋਈ ਪਤਾ ਹੀ ਨਹੀਂ, ਮੈਨੂੰ ਤੇ ਅੰਦਰੋਂ ਕੱਢ ਕੇ ਲਿਆਏ, ਅਚਾਨਕ ਕਿਤੇ ਅੱਗ ਲੱਗ ਗਈ। ਇਹ ਅੰਦਰੋਂ ਖਿੱਚ ਕੇ ਲਿਆਏ, ਮੇਰਾ ਸਾਰਾ ਸਰੀਰ ਸੜ ਗਿਆ।
ਹਾਂਜੀ।
ਨੁਕਸਾਨ ਤੇ ਹੁਣ ਪਤਾ ਲੱਗੂ ਕਿੰਨਾ ਨੁਕਸਾਨ, ਜਿੰਨਾ ਟੈਂਟ ਆ ਸਾਡਾ ਸਾਰਾ ਸੜ ਕੇ ਸੁਆਹ ਹੋ ਗਿਆ। ਮੈਂ ਪੁੱਤ ਪਤਾ ਨਹੀਂ ਕਿੰਨਾ, ਮੈਂ ਕੁੱਟ ਮੇਰੇ ਕੋਲ ਗੋਡੇ ਨਹੀਂ ਮੇਰੇ ਚੱਲਦੇ, ਮੈਂ ਤਾਂ ਕੱਢ ਕੇ ਤੇ ਮੈਨੂੰ ਚੱਕ ਕੇ ਲਿਆਏ ਮੁੰਡੇ।
ਠੀਕ ਹੈ ਜੀ।
ਇਹ ਅੱਗ ਦਾ ਪਤਾ ਕਿੱਦਾਂ ਲੱਗਿਆ ਤੁਹਾਨੂੰ ਜੀ?
ਨੁਕਸਾਨ ਤੇ ਹੈਂ?
ਅੱਗ ਦਾ ਪਤਾ ਕਿੱਦਾਂ ਲੱਗਿਆ ਤੁਹਾਨੂੰ?
ਅੱਗ ਦਾ ਮੈਨੂੰ ਤਾਂ ਮੈਨੂੰ ਮੇਰੀ ਭਰਜਾਈ ਵੀ ਮੈਂ ਇਹ ਉਹ ਮੈਨੂੰ ਕੱਢ ਕੇ ਲਿਆਈ, ਕਹਿੰਦੀ ਕਹਿੰਦੀ ਅੱਗ ਲੱਗ ਗਈ ਆ ਤੇ ਆਜੋ ਬਾਹਰ ਆਓ ਤੁਸੀਂ। ਮੇਰੇ ਕੋਲ ਤੁਰ ਹੀ ਨਹੀਂ, ਮੇਰੇ ਹੋਸ਼ ਹੀ ਉੱਡ ਗਏ ਕਿ ਕੀ ਭਾਣਾ ਵਰਤ ਗਿਆ ਇਹ। ਅਸੀਂ ਬੜੇ ਬੜੇ ਦਾ ਦਿਨ ਸੀਗਾ।
ਅੱਗ ਕਿਸ ਤਰ੍ਹਾਂ ਲੱਗੀ ਤੁਸੀਂ ਕੋਈ ਪਤਾ ਤੁਹਾਨੂੰ ਕੁਛ?
ਹਾਂਜੀ,
ਅੱਗ ਕਿਸ ਤਰ੍ਹਾਂ ਲੱਗੀ ਇਹ?
ਕੁਛ ਪਤਾ ਨਹੀਂ ਕਿੱਦਾਂ ਲੱਗ ਗਈ ਹੈ।
ਤੇ ਫਿਰ ਫਾਇਰ ਬ੍ਰਿਗੇਡ ਵਾਲੇ ਆ ਗਏ ਸੀ ਮੌਕੇ ਤੇ?
ਆ ਗਏ, ਫਾਇਰ ਬ੍ਰਿਗੇਡ ਵਾਲੇ ਆ ਗਏ ਸੀਗੇ ਅੱਧਾ ਘੰਟੇ ਬਾਅਦ, ਪੌਣੇ ਘੰਟੇ ਬਾਅਦ ਆ ਗਏ ਮੇਰੇ ਖਿਆਲ ਨਾਲ।
ਤੇ ਤੁ- ਤੁਸੀਂ ਤੁਸੀਂ ਕੀ ਸਰਕਾਰ ਕੋ ਮੰਗ ਕਰਦੇ ਹੋ, ਪ੍ਰਸ਼ਾਸਨ ਕੋ?
ਹੈਂ ਤੇ ਸਰਕਾਰ ਕੋ ਮੇਰਾ ਦੇਖੋ, ਮੈਂ ਤੇ ਅਸੀਂ ਤੇ ਏਡੇ ਹੈ ਨਹੀਂ, ਮਾਤੜ ਮਾਤੜ ਸਾਥੀ ਆ, ਅੱਗੇ ਵੀ ਕਰਜ਼ਾ ਚੱਕ ਕੇ ਆਏ ਭੈਣ ਸਮਾਨ ਪਾਇਆ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਉਹਨਾਂ ਤੋਂ?
ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਮਾਨ ਦਾ, ਕੋਈ ਮਕਾਨ ਦਾ, ਜੋ ਵੀ ਹੈਗਾ। ਸਰਕਾਰ ਨੂੰ ਚਾਹੀਦਾ ਸਾਡੀ ਮਦਦ ਕਰਨੀ।
ਮੈਨੂੰ ਫੋਨ, ਮੇਰਾ ਨਾਮ ਸੰਜੀਤ ਕੁਮਾਰ ਹੈ। ਅਚਾਨਕ ਮੇਰੀ ਭੈਣ ਦਾ ਆਪਣਾ ਫੋਨ ਆਇਆ ਸਾਢੇ ਕੁ ਪੰਜ ਵਜੇ ਵੀ ਘਰੇ ਅੱਗ ਲੱਗੀ ਆ, ਤੇ ਜਦੋਂ ਅਸੀਂ ਆਏ ਤਾਂ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਅਸੀਂ ਫਾਇਰ ਬ੍ਰਿਗੇਡ ਫੋਨ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ, ਅੱਗ ਬੁਝ ਗਈ। ਚਲੋ ਘਰ ਦਾ ਨੁ- ਨੁਕਸਾਨ ਕਾਫੀ ਹੋਇਆ ਵਾ, ਘਰ ਸੜ ਕੇ ਸਾਰਾ ਸੁਆਹ ਹੋ ਗਿਆ। ਢਿੱਡ ਦਾ ਸਮਾਨ ਸੀਗਾ ਉਹਨਾਂ ਦਾ, ਘਰ ਦੇ ਬੈੱਡ ਸੀ, ਹੋਰ ਸਮਾਨ, ਲੈਂਟਰ ਪਾੜ ਗਿਆ ਵਾ। ਬਹੁਤ ਜ਼ਿਆਦਾ ਸਾਡੀ ਭੈਣ ਦਾ ਤੇ ਨੁਕਸਾਨ ਹੋਇਆ ਵਾ। ਅਸੀਂ ਸਰਕਾਰ ਮੰਗ ਕਰਦੇ ਹਾਂ ਵੀ ਇਹਨਾਂ ਕੋਲ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਭਾਈ, ਕੀ ਤੁਹਾਡਾ ਨਾਮ ਹੈ? ਕੀ ਘਟਨਾ ਹੋਈ?
ਹਾਂਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜੀਤ ਸਿੰਘ ਹੈ ਤੇ ਮੈਂ ਫਾਇਰ ਬ੍ਰਿਗੇਡ SULTANPURLODHI ਡਿਊਟੀ ਕਰਦਾ ਤੇ ਅੱਜ ਸਵੇਰੇ ਸਾਢੇ ਕੁ ਪੰਜ ਵਜੇ ਅ, ਮੋਰੀ ਮਹੱਲਾ ਦੇ ਵਿੱਚ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਬਹੁਤ ਹੀ ਭਿਆਨਕ ਅੱਗ ਲੱਗੀ ਹੈ ਤੇ ਇਹ ਟੈਂਟ ਦੀ ਦੁਕਾਨ ਸੀ ਤੇ ਸਾਨੂੰ ਫਾਇਰ ਕਾਲ ਆਈ, ਅਸੀਂ ਤੁਰੰਤ ਗੱਡੀਆਂ ਲੈ ਕੇ ਉੱਥੇ ਪਹੁੰਚੇ ਹਾਂ। ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਨੂੰ ਚੰਗੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਹੈ। ਮਾਲੀ ਨੁਕਸਾਨ ਕਾਫੀ ਹੋਇਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਸਾਡੀ ਫਾਇਰ ਬ੍ਰਿਗੇਡ ਦੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਵੀ ਕਿਸੇ ਵੀ ਬੰਦੇ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ ਤੇ ਤੁਰੰਤ ਬੰਦਿਆਂ ਨੇ ਬੜੀ ਦਲੇਰੀ ਨਾਲ ਪਹੁੰਚ ਕੇ ਅੱਗ ਨੂੰ ਕੰਟਰੋਲ ਕੀਤਾ।
ਸਟੋਰ ਕਾਹਦਾ ਸੀ? ਕਿਸ ਚੀਜ਼ ਦਾ?
ਇਹ ਸਾਰੇ ਸਟੋਰ ਸੀਗਾ ਟੈਂਟ ਦਾ, ਟੈਂਟ ਦਾ ਸਮਾਨ ਸੀ ਸਾਰਾ, ਵਿਆਹ ਸ਼ਾਦੀਆਂ ਵਾਲਾ, ਪਲੇਟਾਂ, ਕੈਟਰਿੰਗ, ਗਲਾਸ, ਕੁਰਸੀਆਂ, ਸਾਰਾ ਉਹ ਜਲ ਕੇ ਸੁਆਹ ਹੋ ਗਿਆ ਇਹਨਾਂ ਦਾ।
ਲਗਭਗ ਸਾਰਾ ਹੀ।
ਹਾਂਜੀ ਹਾਂਜੀ
ਠੀਕ ਹੈ, ਹੁਣ ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਆਗੂ ਪੂਰੀ ਤ- ਅ- ਅੱਗ ਪੂਰੀ ਤਰ੍ਹਾਂ ਕੰਟਰੋਲ ਹੈ ਤੇ ਅ, ਲਗਭਗ ਹੰਡਰਡ ਪਰਸੈਂਟ ਇਹਨੂੰ ਕਾਬੂ ਕਰ ਲਿਆ ਗਿਆ ਹੈ।